ਗਿਆ, ਸੀਸ ਕੌਣ ਲੈ ਗਿਆ, ਸੀਸ ਕੌਣ ਲੈ ਗਿਆ? ਪਰ ਪਿਆਰੇ ਖਾਲਸਾ ਜੀਓ, ਉੱਥੇ ਸੂਹੇ ਨੇ ਦੱਸਣਾ ਕੀਤਾ ਆ ਕੇ, ਕਹਿੰਦੇ ਆ, ਰੋਹ ਪਈਆਂ, ਪਰ ਮੇਰੇ ਸਤਿਗੁਰਾਂ ਨੇ ਸੀਸ ਬਾਰੇ ਐਲਾਨ ਕਰ ਦਿੱਤਾ ਔਰੰਗਜ਼ੇਬ ਨੇ। ਕਬੂਤਰੀ ਆਲ੍ਹਣੇ ਚੋਂ ਤੇ ਮਹਿਲਾਂ ਵਿੱਚ ਪਠਾਣੀਆਂ ਰੋਹ ਪਈਆਂ। ਉਹ ਧਾਰਾਂ ਕੱਢਦੀਆਂ ਮੁਟਿਆਰਾਂ ਦਾ ਦੁੱਧ ਰੋਇਆ ਤੇ ਦੁੱਧਾਂ ਵਿੱਚ ਮਧਾਣੀਆਂ ਰੋਹ ਪਈਆਂ। ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਢਾਡੀ ਜਥੇ ਨੂੰ 100 ਰੁਪਏ ਦਾ ਸਤਿਕਾਰ ਦੇ ਕੇ ਬਾਬਾ ਜੀ ਦੇ ਦਿਹਾੜੇ ਦਾ ਮਾਣ ਭੇਜਿਆ ਗਿਆ। ਸਤਿਗੁਰ ਇਹਨਾਂ ਨੂੰ, ਇਹਨਾਂ ਦੀ ਪਾਰਟੀ ਨੂੰ ਚੜ੍ਹਦੀ ਕਲਾ ਤੇ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ। ਸਾਰੀਆਂ ਸੰਗਤਾਂ ਦਾ ਧੰਨਵਾਦ। ਵੀਰ ਜੀ ਵੱਲੋਂ ਹੁਕਮ ਹੋਇਆ ਹੈ, ਇੱਕੋ ਕਵਿਤਾ ਕਹਿਣੀ ਹੈ, ਜਿਹੜੀ ਸਾਨੂੰ ਹਰ ਵਾਰੀ ਸੰਗਤ ਮੰਗ ਕਰਦੀ ਹੈ, ਕੱਦ 6 ਫੁੱਟ ਜੈਤੇ ਦਾ, ਭਰਵੇਂ ਅੰਗ ਜਵਾਨੀ ਚੜ੍ਹਦੀ। ਆਓ ਪਿਆਰੇ ਖਾਲਸਾ ਜੀ, ਗੁਰੂ ਨੌਵੇਂ ਪਾਤਸ਼ਾਹ ਦਿੱਲੀ ਦੇ ਚਾਂਦਣੀ ਚੌਕ ਦੇ ਵਿੱਚ ਸ਼ਹੀਦੀ ਪਾ ਕੇ ਜੈਤਾ ਜੀ ਦੀ ਰਹਿਣੀ, ਬਹਿਣੀ, ਸਹਿਣੀ, ਕਹਿਣੀ ਬਾਰੇ ਦੱਸਦਾ ਹੈ। ਉਹਨਾਂ ਲਾਈਨਾਂ ਨੂੰ ਢਾਡੀ ਜਥਾ ਹੈ ਤੇ ਉਹ ਬਿਆਨ ਕਰਦਾ ਜੀ।
ਕੱਦ 6 ਫੁੱਟ ਜੈਤੇ ਦਾ, ਭਰਵੇਂ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਵੇਂ ਅੰਗ ਜਵਾਨੀ ਚੜ੍ਹਦੀ। ਕੱਦ 6 ਫੁੱਟ ਜੈਤੇ ਦਾ, ਭਰਵੇਂ ਅੰਗ ਜਵਾਨੀ ਚੜ੍ਹਦੀ। ਜੈਤੇ ਰੰਗਰੇਟੇ ਦਾ ਹੁਲੀਆ ਲੱਗਿਆ ਮੌਲਵੀ ਦੱਸਣ। ਦਾਤੇ ਪੜਦਾਤੇ ਤੋਂ ਬਾਦਸ਼ਾਹ ਵਿੱਚ ਅਮਾਨ ਦੇ ਵਸਣ। ਦਾਤੇ ਪੜਦਾਤੇ ਤੋਂ ਬਾਦਸ਼ਾਹ ਵਿੱਚ ਅਮਾਨ ਦੇ ਵਸਣ। ਮਜ਼ਹਬੀ ਸਿੱਖ ਜਾਤੀ ਹੈ, ਘਰ ਨੂੰ ਗਲੀ ਸਾਹਮਣੇ ਵੜਦੀ।
ਸਰਦਾਰ ਜਗਦੀਪ ਸਿੰਘ ਗਹਿਰੀ ਜੀ।
ਬੋਲੇ। ਮੋਹਰ ਸਿੰਘ ਗਿੱਲ।
ਸੋ
ਭੱਜ ਕੇ ਨਾ ਜਾ, ਬਹੁਤ ਵੱਡਾ ਜੂਆ ਨੇੜੇ ਖਿੱਚ ਲੈਣਾ।
ਬਲਵੀਰ ਸਿੰਘ ਸਿਵੀਆਂ ਜੀ।
ਕਮਾਈ ਦੇ ਵਿੱਚੋਂ ਜਦੋਂ ਗੁਰੂ ਦੀ ਗੋਲਕ ਦੇ ਵਿੱਚ 1 ਰੁਪਈਆ ਜਾਣ ਲੱਗ ਗਿਆ ਨਾ, ਸਾਡੇ ਘਰਾਂ ਦੇ ਵਿੱਚ ਆਪੇ ਹੀ ਬਰਕਤਾਂ ਆ ਜਾਣਗੀਆਂ। ਆਓ ਮੇਰੇ ਅਤੀ ਸਤਿਕਾਰਯੋਗ ਛੋਟੇ ਭਰਾ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਬਾਬਾ ਜੀਵਨ ਸਿੰਘ ਦਾ ਜੋ ਸ਼ਹੀਦੀ ਦਿਹਾੜਾ ਮਨਾ ਰਹੇ
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਪੂਰਬ ਜਿਹੜਾ ਹਾਜੀਪੁਰ ਗੁਰਦੁਆਰਾ ਸਾਹਿਬ ਵਿਖੇ ਅਸੀਂ ਮਨਾ ਰਹੇ ਹਾਂ। ਸੋ ਸਾਡਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਸਮੁੱਚਾ ਦਲਿਤ ਭਾਈਚਾਰਾ, ਬਾਬਾ ਜੀਵਨ ਸਿੰਘ ਦੀ ਫੁਲਵਾੜੀ, ਬਾਬਾ ਵੀਰ ਸਿੰਘ ਧੀਰ ਸਿੰਘ ਦੀ ਫੁਲਵਾੜੀ, ਗੁਰੂ ਰਵਿਦਾਸ ਦੀ ਫੁਲਵਾੜੀ, ਸੰਤ ਕਬੀਰ ਜੀ ਦੀ ਫੁਲਵਾੜੀ, ਗੁਰੂ ਨਾਨਕ ਦੇਵ ਸਾਹਿਬ ਦਾ ਜਿਹੜਾ ਮਿਸ਼ਨ ਸੀ, ਜੋ ਗੁਰੂ ਗ੍ਰੰਥ ਸਾਹਿਬ ਦਾ ਮਿਸ਼ਨ ਹੈ, ਉਸ ਮਿਸ਼ਨ ਤੋਂ ਇਹਨਾਂ ਵਰਗਾਂ ਨੂੰ ਕਿਤੇ ਨਾ ਕਿਤੇ ਕੁਝ ਸਾਜ਼ਿਸ਼ਾਂ ਦੇ ਤਹਿਤ ਦੂਰ ਕੀਤਾ ਜਾ ਰਿਹਾ। ਤੋ ਸਾਡਾ ਇਹ ਉਪਰਾਲਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਦਲਿਤ ਭਾਈਚਾਰੇ ਨੂੰ ਕਿਵੇਂ ਜੋੜਿਆ ਜਾਵੇ, ਕਿਉਂਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਉਹ ਕੁਰਬਾਨੀ ਹੈ ਜਿਹਦੀ ਮਿਸਾਲ ਕਿਤੇ ਵੀ ਨਹੀਂ ਮਿਲਦੀ। ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ ਜਰਨੈਲ, ਜਾਣੀ ਕਿ ਪੰਥ ਦੇ, ਖਾਲਸਾ ਪੰਥ ਦੇ ਜਿਹੜੇ ਪਹਿਲੇ ਜਰਨੈਲ ਬਣੇ। ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਸੀਸ ਉਸ ਸਮੇਂ ਜਦੋਂ ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਲੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ, ਉੱਥੋਂ ਪਵਿੱਤਰ ਸੀਸ ਬੜੀ ਦਲੇਰੀ ਦੇ ਨਾਲ ਉੱਥੋਂ ਚੁੱਕ ਕੇ ਲੈ ਕੇ ਆਏ, ਆਪਣੇ ਪਿਤਾ ਸਦਾਨੰਦ ਨੂੰ ਸ਼ਹੀਦ ਕੀਤਾ। ਉਹਨਾਂ ਦੇ ਤਾਇਆ ਆਗਿਆ ਰਾਮ ਗੁਰੂ ਤੇਗ ਬਹਾਦਰ ਸਾਹਿਬ ਦਾ ਪਵਿੱਤਰ ਧੜ ਲੈ ਗਏ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਜਿੱਥੇ ਗੁਰਦੁਆਰਾ ਰਕਾਬਗੰਜ ਅੱਜ ਮੌਜੂਦ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਆਖਰੀ ਜੰਗ ਜਦੋਂ ਹੋਈ ਤੇ ਉਸ ਜੰਗ ਦੇ ਆਖਰੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ ਜਰਨੈਲ ਆਖਰੀ ਸ਼ਹੀਦ ਹੋਏ। ਸੋ ਇਹ ਸਾਰੀਆਂ ਚੀਜ਼ਾਂ ਨੂੰ ਸਮਾਜ ਤੱਕ ਲੈ ਕੇ ਜਾਣ ਲਈ, ਸਿੱਖ ਜਗਤ ਤੱਕ ਲੈ ਕੇ ਜਾਣ ਲਈ, ਮਨੁੱਖਤਾ ਤੱਕ ਲੈ ਕੇ ਜਾਣ ਲਈ ਕਿ ਜਿਸ ਭਾਵਨਾ ਦੇ ਨਾਲ ਉਹਨਾਂ ਨੇ ਨਿਰਸਵਾਰਥ ਹੋ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ, ਭਾਈ ਕਲਿਆਣਾ ਜੀ ਤੋਂ ਲੈ ਕੇ ਬਾਬਾ ਜੀਵਨ ਸਿੰਘ ਜੀ ਦੇ ਸਾਰੇ ਪਰਿਵਾਰ ਨੇ ਗੁਰੂ ਸਾਹਿਬਾਨਾਂ ਦਾ ਸਾਥ ਦਿੱਤਾ ਤੇ ਉਹਨਾਂ ਭਾਵਨਾਵਾਂ ਨੂੰ ਸਮਝ ਕੇ ਸਮੁੱਚੀ ਸੰਗਤ ਨੂੰ ਵੀ ਅੱਜ ਚਾਹੀਦਾ ਹੈ ਕਿ ਨਿਰਸਵਾਰਥ ਹੋ ਕੇ ਬਾਬਾ ਜੀਵਨ ਸਿੰਘ ਜੀ ਦੇ ਮਿਸ਼ਨ ਤੇ ਚੱਲ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ, ਖਾਲਸਾ ਪੰਥ ਨੂੰ ਬਚਾਉਣ ਲਈ, ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ, ਕੰਮ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।